ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਸਾਡੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਸਾਡੇ ਚੈਨਲ ਤੇ ਬਣੇ ਰਿਹਾ ਕਰੋ ਜੀ, ਸਾਨੂੰ ਬਹੁਤ ਵਧੀਆ ਲੱਗਦਾ ਆ। ਤੇ ਅੱਜ ਦੀ video ਆਪਾਂ ਸ਼ੁਰੂ ਕਰਦੇ ਹਾਂ। ਅੱਜ video ਇਹ ਆ ਵੀ ਆਪਾਂ ਜਦੋਂ ਕਿਸੇ ਦੇ ਘਰ ਜਾਂਦੇ ਹਾਂ ਤੇ ਉਸ ਤਰ੍ਹਾਂ ਉਦੋਂ ਮਤਲਬ ਉਹਨਾਂ ਦਾ ਦੇਖਣ ਦਾ ਨਜ਼ਰੀਆ ਕੀ ਹੁੰਦਾ ਆ, ਤੇ ਉਸ ਚੀਜ਼ ਨੂੰ ਨੋਟ ਕਰਦੇ ਹੋਏ ਆਪਾਂ ਕਿਹਦੇ ਘਰ ਜਾਣਾ ਚਾਹੀਦਾ ਆ ਤੇ ਕਿਹਦੇ ਘਰ ਨਹੀਂ ਜਾਣਾ ਚਾਹੀਦਾ, ਅੱਜ ਗੱਲ ਕਰਾਂਗੇ ਜੀ ਆਪਾਂ ਇਸ ਬਾਰੇ। ਕਿ ਮੈਂ ਆਪਣਾ ਖੁਦ ਦਾ ਤਜਰਬਾ ਤੁਹਾਨੂੰ ਦੱਸਦੀ ਹਾਂ। ਮੈਂ ਕਿਸੇ ਦੇ ਘਰ ਗਈ ਇੱਕ ਵਾਰੀ ਤੇ ਉਸ ਜਨਾਨੀ ਨੇ ਮੈਨੂੰ ਨਹੀਂ ਦੇਖਿਆ, ਮੇਰੇ ਪੈਰਾਂ ਵੱਲ ਨੂੰ ਦੇਖਣਾ ਸ਼ੁਰੂ ਕਰਤਾ। ਕਿਉਂ? ਕਿਉਂਕਿ ਉਹਨੇ ਪੋਚਾ ਲਗਾਇਆ ਹੋਇਆ ਸੀ ਤੇ ਵੀ ਹੁਣ ਦੇਖਾਂ ਵੀ ਕਿਤੇ ਇਹਦੇ ਪੈਰ ਤਾਂ ਨਹੀਂ ਛਪਦੇ। ਤੇ ਦੇਖੋ ਜੀ, ਜਿੱਥੇ ਇਸ ਤਰ੍ਹਾਂ ਦਾ ਮਾਹੌਲ ਆ, ਮੈਂ ਤਾਂ ਕਹਿੰਦੀ ਉੱਥੇ ਜਾਵੋ ਹੀ ਨਾ। ਜੇ ਤੁਸੀਂ ਅਗਲਾ ਆਪਾਂ ਨੂੰ ਕਹਿੰਦੇ ਹੁੰਦੇ, ਜੇ ਅਗਲਾ ਦੇਖਦਾ ਵੀ ਹਾਂ ਕਿਤੇ ਪੈਰ ਤਾਂ ਨਹੀਂ ਛਪ ਗਿਆ, ਕਿ ਜਿੱਥੇ ਬਹਿ ਗਏ ਆਪਾਂ ਉਹ ਕੱਪੜਾ ਲੀੜਾ ਵੀ ਬਾਅਦ 'ਚ ਧੋਣਾ, ਮੈਂ ਤਾਂ ਕਹਿੰਦੀ ਉੱਥੇ ਜਾਓ ਹੀ ਨਾ, ਇੱਦਾਂ ਦੇ ਘਰ 'ਚ ਜਾਣਾ ਹੀ ਨਹੀਂ ਚਾਹੀਦਾ। ਫਿਰ ਜੀ ਆਪਾਂ ਇੱਕ ਘਰ ਜਿੱਦਾਂ ਕਹਿੰਦੇ ਹੁੰਦੇ ਆ ਜਾਂ ਉੱਥੇ ਜਾਓ ਜਿਹੜਾ ਅਗਲਾ ਗੇਟ ਖੋਲ੍ਹ ਕੇ ਆਪ ਇੱਕ ਸਾਈਡ 'ਤੇ ਹੋਵੇ ਤਾਂ ਅਗਲੇ ਨੂੰ ਅਗਲੇ ਨੂੰ ਕਹੋ ਵੀ ਆ ਜਾਓ, ਹੈ ਨਾ। ਅੱਗੇ ਪਹਿਲਾਂ ਇੱਦਾਂ ਹੀ ਹੁੰਦਾ ਸੀ, ਅਗਲਾ ਕਹਿੰਦੇ ਹੁੰਦੇ ਸੀ ਪਤਾ ਨਹੀਂ ਕਿਹਦਾ ਕਰਮਾਂ ਵਾਲਾ ਪੈਰ ਹੋਣਾ ਆ ਜਿਹੜਾ ਸਾਡੇ ਘਰ ਪੈਂਦਾ ਆ, ਹੈ ਨਾ। ਕਿ ਇਹ ਕਹਿੰਦੇ ਹਰ ਇੱਕ ਇਨਸਾਨ ਵਿੱਚ ਪਰਮਾਤਮਾ ਵੱਸਦਾ ਆ, ਪਤਾ ਨਹੀਂ ਕਿਸ ਇਨਸਾਨ ਕਰਕੇ ਸਾਡੇ ਘਰ ਦੇ ਕਈ ਕੰਮ ਜਿਹੜੇ ਆ ਬਣ ਜਾਂਦੇ ਆ ਉਹਦੇ ਆਉਣ ਕਰਕੇ, ਹੈ ਨਾ। ਜਦੋਂ ਆਪਾਂ ਕਿਸੇ ਇਨਸਾਨ ਨੂੰ ਮੱਥੇ ਵੱਟ ਪਾਵਾਂਗੇ ਵੀ ਹਾਏ ਇਹ ਸਾਡੇ ਘਰ ਕਿਉਂ ਆ ਗਿਆ, ਅਸੀਂ ਤਾਂ ਹੁਣੇ ਹਾਲੇ ਸਫਾਈ ਕੀਤੀ ਸੀਗੀ, ਲੈ ਇਹਨੇ ਇੱਥੇ ਬਹਿ ਜਾਣਾ, ਇਹਨੇ ਉੱਥੇ ਬਹਿ ਜਾਣਾ, ਸਾਨੂੰ ਇਹ ਮਗਰੋਂ ਚੱਕਣਾ ਪੈਣਾ ਆ, ਹੈ ਨਾ। ਇਹ ਗੱਲਾਂ ਸਾਡੇ ਲਈ ਚੰਗੀਆਂ ਨਹੀਂ ਹੈਗੀਆਂ। ਤੁਸੀਂ ਕਿਹਨਾਂ ਦੇ ਘਰ ਨਹੀਂ ਜਾਣਾ, ਤੁਸੀਂ ਇਹ ਗੱਲਾਂ ਨੋਟ ਕਰ ਲਓ ਵੀ ਕਿਹੜਾ ਇਨਸਾਨ ਆ ਸਾਨੂੰ ਜਿਹੜਾ ਆਪਣੇ ਘਰ ਆਉਣ ਦੇਣ ਤੋਂ ਰੋਕਦਾ ਆ। ਆਪਾਂ ਜ਼ਬਰਦਸਤੀ ਅਗਲੇ ਦੇ ਘਰ ਘੁਸਦੇ ਹਾਂ, ਸਾਨੂੰ ਨਹੀਂ ਜਾਣਾ ਚਾਹੀਦਾ। ਦੇਖੋ, ਜਦੋਂ ਆਪਾਂ ਅਗਲਿਆਂ ਦੇ ਮੇਨ ਗੇਟ 'ਤੇ ਜਾਂਦੇ ਹਾਂ, ਜੇ ਤਾਂ ਉਹ ਇਨਸਾਨ ਗੇਟ ਫੜ ਕੇ ਇਸ ਤਰ੍ਹਾਂ ਹੀ ਖੜ੍ਹਾ ਰਿਹਾ ਤਾਂ ਸਮਝ ਜਾਓ ਉਹ ਸਾਨੂੰ ਅੰਦਰ ਦੇਣ ਨਹੀਂ ਆਉਣਾ ਚਾਹੁੰਦਾ। ਜੇ ਤਾਂ ਉਹ ਗੇਟ ਖੋਲ੍ਹ ਕੇ ਤਾਂ ਕਹਿੰਦਾ ਅੰਦਰ ਆ ਜਾਓ, ਫਿਰ ਆਪਾਂ ਨੂੰ ਜਾਣਾ ਚਾਹੀਦਾ ਆ। ਜੇ ਦੋਨੇ ਗੇਟ ਫੜ ਕੇ, ਦੋਨੇ ਦਰਵਾਜ਼ੇ ਖੜ੍ਹੇ ਫੜ ਕੇ ਉਹ ਖੜ੍ਹਾ ਰਿਹਾ ਤਾਂ ਸਮਝ ਲਓ ਆਪਾਂ ਉਹਨਾਂ ਦੇ ਘਰ ਨਹੀਂ ਜਾਣਾ। ਅਤੇ ਇਹ ਇਹ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਆ। ਕਹਿੰਦੇ ਹੁੰਦੇ ਸਾਨੂੰ ਆਪਣੀ ਇੱਜ਼ਤ ਜਿਹੜੀ ਆਪ ਵੀ ਕਰਾਉਣੀ ਪੈਂਦੀ ਆ। ਅਤੇ ਜੇ ਆਪਾਂ ਅਗਲੇ ਨੂੰ ਕਹਾਂ ਪਰੇ ਹਟ, ਆਪਾਂ ਤੁਹਾਡੇ ਘਰ ਜਾਣਾ ਆ, ਅਤੇ ਉਹ ਆਪਾਂ ਨੂੰ ਕਿੰਨਾ ਕੁ ਚੰਗਾ ਸਮਝੂਗਾ, ਹੈ ਨਾ। ਆਪਾਂ ਉਹਨੂੰ ਉਹਨਾਂ ਦੇ ਘਰ ਨਹੀਂ ਜਾਣਾ ਚਾਹੀਦਾ।
ਨਾਲੇ ਇੱਕ ਗੱਲ ਮੈਂ ਵੀ ਕਹਿਣੀ ਆ ਕਿ ਜੇ ਆਪਾਂ ਕਿਸੇ ਦੇ ਘਰੇ ਗਏ ਹੁੰਦੇ ਹਾਂ ਤੇ ਅਗਲਾ ਤੁਹਾਨੂੰ ਕਵੇ ਕਿ ਮੈਂ ਕਿਤੇ ਚੱਲਿਆ ਆ, ਬਹੁਤ ਜ਼ਰੂਰੀ ਕੰਮ, ਮੈਂ ਜਾਣਾ ਸੀ, ਮੈਂ ਤੁਹਾਡੇ ਕਰਕੇ ਰੁਕ ਗਿਆ, ਇਹਦਾ ਮਤਲਬ ਉਹ ਵੀ ਨਹੀਂ ਚਾਹੁੰਦਾ ਕਿ ਤੁਸੀਂ ਉਹਨਾਂ ਦੇ ਘਰ ਜਾਓ।
ਹਮ, ਹਾਂ ਹਾਂ ਹਮ। ਉਹ ਵੀ ਨਹੀਂ ਚਾਹੁੰਦਾ ਕਿ ਅਸੀਂ ਘਰ ਜਾਈਏ। ਹਾਂ, ਇਹ ਵੀ ਗੱਲ ਮੈਨੂੰ ਵੀ ਯਾਦ ਆਈ ਇਸ ਗੱਲ 'ਤੇ ਗੱਲ। ਇਹ ਮੈਂ ਨਾ ਜਦੋਂ ਪਹਿਲਾਂ ਦੋ ਕੁ ਸਾਲ ਪਹਿਲਾਂ ਜਦੋਂ ਮੈਂ ਬਾਹਰ ਗਈ, ਆਸਟ੍ਰੇਲੀਆ ਗਈ ਸੀ, ਅਤੇ ਉਸ ਤੋਂ ਬਾਅਦ ਆ ਕੇ ਨੇ ਮੈਂ ਕਿਸੇ ਦੇ ਘਰ ਮਿਲਣ ਵਾਸਤੇ ਗਈ ਵੀ ਕਿਉਂ ਉਹਦਾ ਉਹਨੂੰ ਸੀਗਾ ਵੀ ਮੈਨੂੰ ਤੂੰ ਮਿਲਣ ਜ਼ਰੂਰ ਆਈ। ਜਦੋਂ ਆਈ ਤਾਂ ਚਲੋ ਮੈਨੂੰ ਵੀ ਸੀਗਾ ਵੀ ਉਹਨੇ ਮੇਰਾ ਬਹੁਤ ਸਾਥ ਦਿੱਤਾ ਆ ਅਤੇ ਮੈਨੂੰ ਜਾਣਾ ਚਾਹੀਦਾ ਆ। ਮੈਂ ਉਹਨਾਂ ਦੇ ਘਰ ਮਿਲਣ ਗਈ। ਦੇਖੋ ਜੀ, ਪਹਿਲਾਂ ਤਾਂ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ, ਹੈ ਨਾ। ਮੈਂ ਕੋਈ ਪੰਜ ਕੁ ਮਿੰਟ ਉਹਨਾਂ ਦੇ ਗੇਟ ਦੇ ਮੂਹਰੇ ਖੜ੍ਹੀ ਰਹੀ, ਕਿਉਂਕਿ ਉਹਨਾਂ ਦੇ ਕੈਮਰੇ ਲੱਗੇ, ਉਹਨੂੰ ਦਿਸਦਾ ਤਾਂ ਹੈਗਾ ਹੀ ਆ ਵੀ ਸਾਡੇ ਘਰ ਕੋਈ ਬਾਹਰ ਕੋਈ ਆਇਆ ਆ। ਉਹਨਾਂ ਨੇ ਸਾਡੇ ਮੇਰੇ ਲਈ ਗੇਟ ਨਹੀਂ ਖੋਲ੍ਹਿਆ। ਬਾਅਦ ਵਿੱਚ ਜੀ ਜਦ ਮੈਂ ਜਿੱਦਾਂ ਕਿ ਜਾ ਕੇ ਖੜ੍ਹੀ ਹੋਈ, ਉਹ ਜੀ ਫੋਨ 'ਤੇ ਬਸ, ਹਾਂਜੀ ਆਪਾਂ ਬਹੁਤ ਬਿਜ਼ੀ ਹਾਂ ਜੀ, ਬਹੁਤ ਬਿਜ਼ੀ ਹਾਂ, ਸਾਨੂੰ ਹਾਂਜੀ ਬਹੁਤ ਕੰਮ ਆ।
ਜ਼ਰੂਰੀ ਕੰਮ ਜਾਣਾ ਸੀ।
ਵੀ ਦੱਸੋ, ਅਗਲਾ ਜਿਹੜਾ ਆਇਆ ਆ ਉਹ ਉਹਨੂੰ ਕਿਤੇ ਕੰਮ ਨਹੀਂ ਹੈਗਾ? ਉਹ ਕਿਹੜਾ ਵਿਹਲਾ ਆ? ਉਹ ਸਿਰਫ ਇੱਕ ਤੁਹਾਨੂੰ ਮਿਲਣ ਵਾਸਤੇ ਆਇਆ। ਵੀ ਉਸ ਘਰ ਮੈਂ ਵੀ ਬਸ ਫਿਰ ਬੈਠੀ ਨਹੀਂ, ਉਸੇ ਵੇਲੇ ਮੈਂ ਉਹਨਾਂ ਦੇ ਘਰ ਤੋਂ ਬਾਹਰ ਆ ਗਈ। ਬੜਾ ਮਨ ਖਰਾਬ ਹੋਇਆ ਵੀ ਮੈਂ ਇਹਨੂੰ ਮਿਲਣ ਹੀ ਕਿਉਂ ਆਈ, ਵੀ ਮੈਂ ਤਾਂ ਬੜੇ ਚਾਅ ਦੇ ਨਾਲ ਮਿਲਣ ਗਈ ਸੀ, ਹੈ ਨਾ।
ਹੂੰ। ਜਦੋਂ ਮੈਨੂੰ ਦੱਸਿਆ ਮੰਮੀ ਨੇ ਤੇ ਮੇਰਾ ਹੋਰ ਮਨ ਖ਼ਰਾਬ।
ਹਾਂ, ਬੜਾ ਮਨ ਮੇਰਾ ਬੜਾ ਦਿਲ ਦੁਖੀ ਹੋਇਆ। ਅਤੇ ਤੁਸੀਂ ਵੀ ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਵੀ ਜਿਹੜਾ ਇਨਸਾਨ ਇੱਦਾਂ ਕਹਿੰਦਾ ਆ ਵੀ ਮੈਨੂੰ ਬਹੁਤ ਜ਼ਰੂਰੀ ਕੰਮ ਆ, ਵੀ ਆਪਾਂ ਉਹਨਾਂ ਦੇ ਘਰ ਵੀ ਨਹੀਂ ਜਾਣਾ ਹੈਗਾ, ਹੈ ਨਾ। ਅਤੇ ਫਿਰ ਦੂਸਰਾ, ਜੇ ਆਪਾਂ ਅਗਲੇ ਦੇ ਘਰ ਜਾਂਦੇ ਹਾਂ, ਆਪਾਂ ਅਗਲੇ ਦੇ ਘਰ ਜਾ ਕੇ ਬਹਿ ਜਾਂਦੇ ਹਾਂ, ਉਹ ਵੀ ਉਹ ਫੋਨ 'ਤੇ ਲੱਗਾ ਰਹੇ, ਸਾਡੇ ਸਾਡੇ ਅਣਦੇਖਾ ਕਰੇ, ਉਹਨਾਂ ਦੇ ਘਰ ਵੀ ਨਹੀਂ ਜਾਣਾ ਚਾਹੀਦਾ।
ਜਾਂ ਉੱਠ ਕੇ ਦੂ ਉਹ ਦੂਸਰੇ ਪਾਸੇ ਬਹਿ ਜਾਵੇ।
ਹਾਂ, ਜਾਂ ਅਗਲਾ ਦੂਸਰੇ ਪਾਸੇ ਚਲੇ ਜਾਵੇ, ਤਾਂ ਫਿਰ ਵੀ ਨਹੀਂ ਆਪਾਂ ਨੂੰ ਉਹਨਾਂ ਦੇ ਘਰ ਜਾਣਾ ਚਾਹੀਦਾ। ਸਮਝ ਲਓ ਕਿ ਉਹ ਸਾਨੂੰ ਘਰ ਆਇਆਂ ਦੇਖ ਕੇ ਨਹੀਂ ਰਾਜੀ ਹੈਗਾ, ਸਾਨੂੰ ਉਹਨਾਂ ਦੇ ਘਰ ਵੀ ਨਹੀਂ ਜਾਣਾ ਚਾਹੀਦਾ, ਹੈ ਨਾ।
ਸੈਲਫ ਰਿਸਪੈਕਟ ਵੀ ਕੋਈ ਚੀਜ਼ ਹੁੰਦੀ ਨਾ, ਹਰ ਇਨਸਾਨ ਨੂੰ ਪਿਆਰੀ ਹੁੰਦੀ।
ਹਾਂ, ਬਿਲਕੁਲ ਬਿਲਕੁਲ, ਹਾਂ, ਇੱਦਾਂ ਹੀ ਹੁ ਹੁੰਦਾ ਆ। ਅਤੇ ਪਰ ਮੈਂ ਇਹਨਾਂ ਚੀਜ਼ਾਂ ਨੂੰ, ਇਹ ਮੇਰੇ ਦਿਲ 'ਤੇ ਚੀਜ਼ਾਂ ਬਹੁਤ ਲੱਗਦੀਆਂ ਆ। ਮੈਨੂੰ ਤਾਂ ਹੁੰਦਾ ਵੀ ਨਹੀਂ, ਮੈਂ ਇਸ ਘਰ ਕਿਉਂ ਆਈ ਹਾਂ।
ਹੂੰ ਹੂੰ ਹੂੰ।
ਜੇ ਆਪਣੇ ਘਰ ਕੋਈ ਆਉਂਦਾ ਆ ਨਾ, ਇਹ ਸਿਰਫ ਦੂਸਰਿਆਂ ਲਈ ਨਹੀਂ, ਸਾਡੇ 'ਤੇ ਵੀ ਨਿਰਭਰ ਕਰਦੀਆਂ ਆ। ਜੇ ਸਾਡੇ ਘਰ ਕੋਈ ਆਉਂਦਾ ਆ, ਸਾਨੂੰ ਫੋਨ ਦੇ ਬਜਾਏ ਅਗਲੇ ਦੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ, ਉਹਨਾਂ ਦੇ ਆਰ ਪਰਿਵਾਰ ਦਾ ਹਾਲ ਚਾਲ ਪੁੱਛਣਾ ਚਾਹੀਦਾ, ਉਹਨਾਂ ਨੂੰ ਚਾਹ ਪਾਣੀ ਪੁੱਛਣਾ ਚਾਹੀਦਾ।
ਪਾਣੀ।
ਅਗਲਾ ਸਾਡੇ ਲਈ ਟਾਈਮ ਕੱਢ ਕੇ ਆਇਆ ਆ। ਇਹ ਨਹੀਂ ਕਿ ਉਹਨਾਂ ਨੂੰ ਕਹੋ ਵੀ ਤੁਸੀਂ ਬੈਠੋ ਜਰਾ ਕੁ, ਅਸੀਂ ਆਏ ਦੋ ਮਿੰਟ, ਸਾਨੂੰ ਕੰਮ ਆ, ਮੁੜ ਕੇ ਅਗਲਾ ਅੱਧਾ ਘੰਟਾ ਬੈਠਾ ਰਹੇ ਤਾਂ ਤੁਹਾਡਾ ਕੰਮ ਹੀ ਨਾ ਮੁੱਕੇ। ਇਹ ਤੋਂ ਕੀ ਮਤਲਬ ਆ? ਉਹ ਦੂਜੇ ਜਾਣੇ ਨੂੰ ਫੋਨ ਕਰਕੇ ਪੁੱਛਦਾ ਰਹਿੰਦਾ ਵੀ ਗਏ ਆ ਕਿ ਨਹੀਂ ਗਏ, ਜਦੋਂ ਜਾਣਗੇ ਅਸੀਂ ਫੇਰ ਆਵਾਂਗੇ, ਸਾਨੂੰ ਫੋਨ ਕਰ ਦੇਈਂ ਤਾਂ ਅਸੀਂ ਫੇਰ ਆਵਾਂਗੇ ਘਰ। ਸਾਨੂੰ ਹਾਂ, ਪਰ ਅੱਗੇ ਨਹੀਂ ਸੀ ਇੱਦਾਂ ਹੁੰਦਾ।
ਅੱਗੇ ਤਾਂ ਨਹੀਂ ਸੀ ਇੱਦਾਂ ਹੁੰਦਾ ਪਿੰਡਾਂ 'ਚ ਬਿਲਕੁਲ ਵੀ। ਹੂੰ
ਅੱਗੇ ਲੋਕ ਕਹਿੰਦੇ ਹੁੰਦੇ ਸੀਗੇ, ਕੋਈ ਇਨਸਾਨ ਕੋਈ ਘਰ ਆਉਂਦਾ ਜਾਂ ਕੋਈ ਗੈਸਟ ਸਾਡੇ ਘਰ ਆਉਂਦਾ ਆ, ਤਾਂ ਇਹੀ ਕਹਿੰਦੇ ਸੀ, ਕੋਈ ਪ੍ਰਾਹੁਣਾ ਘਰ ਆਉਂਦਾ, ਕਹਿਣਾ ਪਤਾ ਨਹੀਂ ਕਿਹਦੇ ਚਰਨ ਸਾਡੇ ਘਰ ਪੈਣੇ ਆ, ਹੈ ਨਾ, ਕਿਹਦੇ ਘਰ ਪੈਰਾਂ ਪਿੱਛੇ ਸਾਨੂੰ ਘਰ ਦੇ ਭਾਗ ਲੱਗਣੇ ਆ।
ਹੂੰ
ਪਰ ਹੁਣ ਇੱਦਾਂ ਨਹੀਂ ਰਹਿ ਗਿਆ ਹੈਗਾ। ਬਹੁਤ ਚੀਜ਼ਾਂ ਜਿਹੜੀਆਂ ਆ ਉਹ ਬਦਲ ਗਈਆਂ ਆ। ਅਤੇ ਪਰ ਚਲੋ ਜਿੱਥੇ ਵੀ ਅਗਲੇ ਆਪਾਂ ਜੇ ਜਾਂਦੇ ਹਾਂ, ਜ਼ਰੂਰੀ ਆ ਜਾਣਾ ਹੀ ਪੈਂਦਾ ਆ। ਅਤੇ ਚਲੋ ਜੀ ਇੱਦਾਂ ਕਰਿਆ ਕਰੋ, ਜਿੱਥੇ ਅਗਲੇ ਬਿਠਾਉਂਦੇ ਬੈਠ ਜਾਇਆ ਕਰੋ ਅਤੇ ਉੱਥੋਂ ਉੱਠ ਕੇ ਵਾਪਸ ਆ ਜਾਇਆ ਕਰੋ।
ਹੂੰ।
ਪਰ ਆਪਣੇ ਕਹਿੰਦੇ ਹਾਂ, ਅਤੇ ਕਈ ਵਾਰੀ ਇਹ ਵੀ ਹੁੰਦਾ ਆ, ਬਹੁਤ ਚੀਜ਼ਾਂ ਮੈਂ ਬਹੁਤ ਚੀਜ਼ਾਂ ਨੋਟ ਕਰਦੀ ਰਹਿੰਦੀ ਇੱਦਾਂ ਦੀਆਂ, ਫਿਰ ਦੁਬਾਰਾ ਉੱਥੇ ਜਾਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ, ਹੈ ਨਾ, ਵੀ ਆਪਾਂ ਕਿਉਂ ਜਾਣਾ ਇਸ ਤਰ੍ਹਾਂ ਜੇ ਇਸ ਘਰ ਆਪਣੀ ਇੱਜ਼ਤ ਨਹੀਂ ਹੈਗੀ।
ਦੁਬਾਰਾ ਨਾ ਜਾਇਆ ਕਰੋ ਪਲੀਜ਼।
ਤੇ ਤੁਸੀਂ ਵੀ ਇਸ ਗੱਲ ਦਾ ਖਿਆਲ ਰੱਖਿਆ ਕਰੋ ਕਿ ਤੁਹਾਡੇ ਨਾਲ ਕਦੇ ਇਸ ਤਰ੍ਹਾਂ ਹੋਇਆ। ਮੇਰੇ ਨਾਲ ਤਾਂ ਇਸ ਤਰ੍ਹਾਂ ਬਹੁਤ ਵਾਰੀ ਹੋਇਆ। ਜਾਂ ਫਿਰ ਕਹਿੰਦੇ ਹੁੰਦੇ ਕੋਈ ਅਮੀਰ ਗਰੀਬ ਦਾ ਵੀ ਕੋਈ ਫਰਕ ਪੈਂਦਾ ਹੋਊਗਾ, ਹੋ ਸਕਦਾ ਇਹ ਚੀਜ਼ਾਂ ਵੀ ਹੋਣਗੀਆਂ, ਕਿਉਂਕਿ ਆਪਾਂ ਤਾਂ ਜੀ ਗਰੀਬ ਆ, ਸਿੱਧੇ ਸਾਦੇ ਬੰਦੇ ਆ, ਪਰਮਾਤਮਾ ਰੋਟੀ ਦਿੰਦਾ ਤਿੰਨ ਟਾਈਮ, ਸ਼ੁਕਰ ਹੈ ਉਸ ਮਾਲਕ ਦਾ।
ਹਾਂ,
ਤੇ ਆਪਾਂ ਜੀ ਇਦਾਂ ਦੇ ਸਿੱਧੇ ਸਾਦੇ ਜਿਹੇ ਹੈਗੇ ਆ, ਆਪਾਂ ਨੂੰ ਕੋਈ ਇਦਾਂ ਦਾ ਨਹੀਂ ਹੈਗਾ। ਤੇ ਪਰ ਲੋਕੀ ਕਹਿੰਦੇ ਹੁੰਦੇ ਆ ਅਮੀਰਾਂ ਤੇ ਗਰੀਬਾਂ 'ਚ ਵੀ ਬਹੁਤ ਫਰਕ ਕਰਦੇ ਆ ਨਾ ਇਸ ਚੀਜ਼ ਨੂੰ ਲੈ ਕੇ। ਤੇ ਹਾਂ, ਕਈ ਕੱਪੜਿਆਂ ਤੋਂ ਜੱਜ ਕਰਦੇ ਆ ਵੀ ਇਹਨੇ ਕੱਪੜਾ ਇੰਨੇ ਦਾ ਪਾਇਆ ਹੋਇਆ, ਮੈਂ ਇੰਨੇ ਦਾ ਪਾਇਆ ਆ।
ਤੁਹਾਡੇ ਕੱਪੜਿਆਂ ਤੋਂ ਤੁਹਾਨੂੰ ਜੱਜ ਕਰਨਗੇ।
ਵੀ ਇਸ ਤਰ੍ਹਾਂ ਵੀ ਨਹੀਂ, ਸਾਨੂੰ ਕਦੇ ਵੀ ਕਿਸੇ ਨੂੰ ਕੱਪੜਿਆਂ ਤੋਂ ਜੱਜ ਨਾ ਕਰੋ। ਕੀ ਪਤਾ ਉਹ ਅੰਦਰੋਂ ਕਿੰਨਾ ਕੁ ਵਧੀਆ ਹੋਵੇ, ਕਿੰਨਾ ਕੁ ਰੱਬ ਨੂੰ ਮੰਨਣ ਵਾਲਾ ਹੋਵੇ, ਕਿੰਨੀ ਕੁ ਉਹਦੀ ਰੱਬ ਦੇ ਨਾਲ ਗੱਲਬਾਤ ਹੁੰਦੀ ਹੋਵੇ। ਅਸੀਂ ਇਕੱਲੇ ਕੱਪੜੇ ਪਾ ਕੇ ਫੁਕਰੀਆਂ ਮਾਰਦੇ ਰਹਿੰਦੇ ਹਾਂ ਵੀ ਸਾਡੇ ਕੋਲ ਇੰਨਾ ਵਧੀਆ ਕੱਪੜਾ ਹੈ, ਬ੍ਰੈਂਡ ਹੈ, ਫਲਾਨਾ ਹੈ ਤੇ ਅਮਕੜਾ।
ਹੂੰ, ਬਿਲਕੁਲ।
ਬਿਲਕੁਲ ਵੀ ਇਸ ਤਰ੍ਹਾਂ ਦਾ ਨਹੀਂ ਸ਼ੋਅ ਕਰਨਾ ਚਾਹੀਦਾ। ਕਦੇ ਕਿਸੇ ਨੂੰ ਕੱਪੜਿਆਂ ਤੋਂ ਜੱਜ ਨਾ ਕਰੋ ਜਾਂ ਉਹਦੀਆਂ ਗੱਲਾਂ ਬਾਤਾਂ ਤੋਂ ਜੱਜ ਨਾ ਕਰੋ ਵੀ ਇਹ ਇਸ ਤਰ੍ਹਾਂ ਹੈਗਾ ਆ। ਮੈਂ ਤਾਂ ਕਹਿੰਦੀ ਉਹ ਸਭ ਤੋਂ ਅਮੀਰ ਬੰਦਾ ਉਹੀ ਆ ਜਿਹਦਾ ਜਿਹੜਾ ਰੱਬ ਨੂੰ ਪਿਆਰ ਕਰਦਾ ਆ, ਰੱਬ ਉਹਦੇ ਕੋਲ ਆ, ਸਭ ਤੋਂ ਅਮੀਰ ਸਾਦਗੀ 'ਚ ਰਹਿੰਦਾ ਆ, ਉਹ ਸਭ ਤੋਂ ਵਧੀਆ ਅਮੀਰ ਬੰਦਾ ਆ ਜਿਹਦੀ ਰੱਬ ਦੇ ਨਾਲ ਸਿੱਧੀ ਗੱਲਬਾਤ ਆ।
ਜਿਹੜਾ ਸਾਦਗੀ 'ਚ ਰਹਿੰਦਾ ਨਾ। ਹਮ।
ਜੇ ਸਾਡੇ ਕੋਲ ਰੱਬ ਆ ਤਾਂ ਸਭ ਕੁਛ ਆ। ਪੈਸਾ ਤਾਂ ਕਹਿੰਦੇ ਹੁੰਦੇ ਆ ਆਉਂਦਾ ਜਾਂਦਾ ਹੀ ਰਹਿੰਦਾ ਆ, ਪੈਸੇ ਦੀ ਕਿਹੜੀ ਗੱਲ ਆ, ਹਨਾ। ਤੇ ਜੇ ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੈ ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਆਪਾਂ ਇੱਕ ਨਵੀਂ video ਦੇ ਨਾਲ ਕੁਝ ਹੋਰ ਲੈ ਕੇ, ਕੁਝ ਨਵਾਂ ਲੈ ਕੇ। ਤਦ ਤੱਕ ਜੀ ਸਤਿ ਸ੍ਰੀ ਅਕਾਲ ਜੀ।